ਅੱਜ ਪਟਿਆਲਾ ਦੇ ਨਿਜੀ ਹੋਟਲ ਵਿਖੇ ਪੰਜਾਬੀ ਸੌਂਗ ਜੱਟ ਪਟਿਆਲੇ ਤੋਂ ਦਾ ਟ੍ਰੇਲਰ ਰਿਲੀਜ਼ ਕੀਤਾ ਗਿਆ ਇਸ ਮੌਕੇ ਦੇ ਇਸ ਗਾਣੇ ਦੀ ਪੂਰੀ ਸਟਾਰ ਕਾਸਟ ਅਤੇ ਡਾਇਰੈਕਟਰ ਪ੍ਰੋਡਿਊਸਰ ਮੌਜੂਦ ਰਹੇ ਅਤੇ ਮੁੱਖ ਮਹਿਮਾਨ ਦੇ ਤੌਰ ਤੇ ਪ੍ਰਸਿੱਧ ਸਮਾਜ ਸੇਵੀ ਭਗਵਾਨ ਦਾਸ ਜਨੇਜਾ ਅਤੇ ਪਟਿਆਲਾ ਦੇ ਨਵ ਨਿਯੁਕਤ ਮੇਰ ਕੁੰਦਨ ਗੋਗਿਆ ਵੀ ਉਪਸਥਿਤ ਰਹੇ ਇਸ ਮੌਕੇ ਤੇ ਮਹਿਮਾਨ ਭਗਵਾਨ ਦਾਸ ਜਨੇਜਾ ਦੇ ਵੱਲੋਂ ਆਈ ਹੋਈ ਪੂਰੀ ਸਟਾਰ ਕਾਸਟ ਨੂੰ ਇਸ ਮੌਕੇ ਤੇ ਮੁੱਖ ਮਹਿਮਾਨ ਭਗਵਾਨ ਦਾਸ ਜਨੇਜਾ ਨੂੰ ਸਨਮਾਨਿਤ ਕੀਤਾ ਗਿਆ ਉਸ ਤੋਂ ਬਾਅਦ ਆਯੋਜਕਾਂ ਦੇ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਜਸ਼ਨ ਇੰਟਰਨੈਟ ਵੱਲੋਂ ਛੇਰੀ ਕੁੰਨਨ ਹੋ ਗਿਆ ਜੀ ਦਾਵੀ ਕੀਤਾ ਗਿਆ ਸਨਮਾਨ ਤੁਹਾਨੂੰ ਦੱਸ ਦਿੰਨੇ ਆ ਕਿ ਜਸ਼ਨ ਇੰਟਰਨੈਟ ਦੇ ਵੱਲੋਂ ਹੋਟਲ ਗ੍ਰੀਨ ਪਟਿਆਲਾ ਵਿਖੇ ਬਿੱਟੂ ਰੰਧਾਵਾ ਦੀ ਸਰਪ੍ਰਸਤੀ ਹੇਟ ਪਟਿਆਲਾ ਦੇ ਨਵ ਦੁਨੇਗੇ ਮੇਰ ਸ਼੍ਰੀ ਕੁੰਦੰਗ ਹੋ ਗਿਆ ਜਿਹਨੂੰ ਵਿਸ਼ੇਸ਼ ਤੌਰ ਤੇ ਜਿੱਥੇ ਸਨਮਾਨਤ ਕੀਤਾ ਗਿਆ ਉਥੇ ਹੀ ਉੱਗੇ ਗ੍ਰੀਨ ਮੈਨ ਸਮਾਜ ਸੇਵੀ ਸ਼੍ਰੀ ਭਗਵਾਨ ਦੁਨੇਜਾ ਜਿਹਨੂੰ ਸਨਮਾਨ ਦਿੱਤਾ ਗਿਆ ਇਸ ਮੌਕੇ ਦੇ ਕੁੰਦੰਗ ਹੋਗਿਆ ਜੀ ਨੇ ਕਿਹਾ ਕਿ ਪਟਿਆਲੇ ਵਿੱਚ ਵੱਧ ਤੋਂ ਵੱਧ ਵਿਕਾਸ ਕਾਰਜ ਕੀਤੇ ਜਾਣਗੇ ਤੇ ਕਿਸੇ ਵੀ ਕਿਸਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ ਜਿਸ ਦੇ ਵਿੱਚ ਜਸਤ ਨੂੰ ਆਪ ਪ੍ਰੋਡਿਊਸਰ ਸੁਨਿਲ ਠਾਕੁਰ ਡਾਇਰੈਕਟਰ ਸੁਰਮਾਨ ਸਿੰਘ ਗੀਂਗਰ ਬਿਟੁਰੰਦਾਵਾ ਸੰਗੀਤਕਾਰ ਨਿਕ 뮤직 ਗੀਤਕਾਰ ਜਸ਼ਨੰਦਵਾ ਕਾਸਟਿੰਗ ਤਾਰੂਲ ਨਿਕ 뮤직 ਅਸ਼ੋਕ ਕੁਮਾਰ ਸ਼ਿਆਨੀ ਠਾਕੁਰ ਸਾਗਰ ਰਾਠੌਰ ਅਰਮਾਨ ਸਿੰਘ ਵਿਜਨ ਤਰੀ ਕੁਲਦੀਪ ਪ੍ਰੋਡਕਸ਼ਨ ਮਨੀ ਅਤੇ ਅਕੇਸ ਠਾਕੁਰ ਡਰਾਕਟਰ ਰਾਸ਼ਟਰੀ ਜੋਤੀ ਕਲਾ ਮੰਡ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਅਤੇ ਆਏ ਹੋਏ ਮਹਿਮਾਨਾਂ ਦੇ ਵੱਲੋਂ ਜੱਟ ਪਟਿਆਲਾ ਤੋਂ ਪ੍ਰੋਡਕਸ਼ਨ ਦਾ ਪਹਿਲਾ ਗੀਤ ਰਿਲੀਜ਼ ਕੀਤਾ ਗਿਆ ਜੋ ਕਿ ਸਾਰਿਆਂ ਨੂੰ ਬਹੁਤ ਪਸੰਦ ਵੀ ਆਇਆ ਤੁਸੀਂ ਆਪ ਸੁਣੋ ਇਸ ਮੌਕੇ ਤੇ ਖੁਦ ਪ੍ਰੋਡਿਊਸਰ ਤੇ ਮੁੱਖ ਗਾਇਕਾਂ ਨੇ ਕੀ ਕੁਝ ਕਿਹਾ ਤੁਸੀਂ ਤਰੱਕੀ ਕਰੋ ਔਰ ਕਿਉਂਕਿ ਮੈਂ ਮੇਰਾ ਵੀ ਪਹਿਲਾਂ ਹੀ ਜਿਹੜਾ ਵੀਆਈਪੀ ਫੰਕਸ਼ਨ ਕਹਿੰਦੇ ਵਾਲਾ ਵੀਆਈਪੀ ਫੰਕਸ਼ਨ ਹੀ ਹੈ ਉਹਦੇ ਗਾਣਾ ਗੱਦੇ ਸਭ ਨੂੰ ਮੋਗਾ ਮਿਲਿਆ ਕਿ ਤੂੰ ਜਿਵੇਂ ਨਾ ਬੋਲ ਜਿਓ ਮੈਂ ਤਾਂ ਨਹੀਂ ਬੋਲਦਾ ਤੂੰ ਨਾ ਬੋਲ ਜਿਓ ਤੂੰ ਜਿਹੜੀ ਸਟਾਰ ਵਾਂਦੇ ਹੋਣ ਕੇ ਪੁੱਛੋ ਨਾ ਤੇ ਬਹੁਤ ਅੱਛਾ ਲੱਗਿਆ ਤੁਹਾਨੂੰ ਬਹੁਤ-ਬਹੁਤ ਮੁਬਾਰਕਾ ਸਾਰੀ ਤੁਹਾਡੀ ਟੀਮ ਨੂੰ ਹਗਉਣ ਸਾਹਿਬ ਜਿੰਨੇ ਵੀ ਹੈਗੇ ਕਿੰਨੇ ਸਾਰੇ ਸਾਥੋ ਮੇਰੇ ਨਾਲ ਹੀ ਹੈ ਤੇ ਜਿਹੜੀ ਤੁਹਾਡੀ ਟੀਮ ਹੈ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾ ਹੋਰ ਪਰਮਾਤਮਾ ਤੁਹਾਨੂੰ ترقی ਵੱਲ ਲੈ ਕੇ ਜਾਵੇ ਧੰਨਵਾਦ ਥੈਂਕ ਯੂ ਬਹੁਤ ਬਹੁਤ ਅਸ਼ੀਰਵਾਦ ਨਿਗਾਰਨਾ ਲਈ ਕੀਤਾ ਜਾ ਰਿਹਾ ਹੈ ਮੈਂ ਬਹੁਤ ਰਾਈਦਨ ਦਾ ਪ੍ਰੋਡੂਸਰ ਡਾਇਰੈਕਟਰ ਸ਼ਿੰਗਲਾ ਹਾਂ ਕਿਉਂਕਿ ਬੜੇ ਮਿਹਨਤ ਨਾਲ ਕੰਮ ਕਰ ਰਹੇ ਨੇ ਤੁਹਾਨੂੰ ਤੋਂ ਫੋਨ ਦੇ ਬਾਵਜੂਦੇ ਕਰਕੇ ਆਪਣੇ ਕੋਲ ਸਾਹਮਣੇ ਪੇਸ਼ ਕੀਤਾ ਹੈ ਹੋਰ ਐਂਡ ਜਰ ਮੋਟੀ ਗੱਲ ਇਹ ਦੱਸਿਓ ਜੀ ਅਸਾਂ ਮਿਸ਼ਨ ਨਹੀਂ ਕੀਤਾ ਵਿੱਚ ਇਸ ਦਾ ਮਤਲਬ ਇਹ ਹੁੰਦਾ ਵੀ ਰਾਤ ਨੂੰ ਸਾਡੇ ਘਰ ਕੋਈ ਚੋਰ ਵੜ ਜਾਵੇ ਕੋਈ ਹੋਰ ਵੜ ਜਾਵੇ ਇੰਸਟਰ ਯੂਜ਼ ਕਰਨਾ ਚਾਹੀਦਾ ਹੈ ਫੋਕਲਾ ਪੰਤੀ ਵਾਸਤੇ ਨਹੀਂ ਯੂਜ਼ ਕਰਨਾ ਸੇਸ਼ਨ ਵਾਸਤੇ ਕਹਿੰਦੇ ਜੀ ਜੀ ਜੇ ਸਭ ਕੀ ਯੂਥ ਨੂੰ ਕੀ ਸੁਨਿਆ ਦੇਣਾ ਕਿ ਜਿਹੜੀ ਅਜ ਰਾਹ ਭਟਕ ਚੁੱਕੀ ਆ ਉਹਨੂੰ ਯੂਥ ਨੂੰ ਦਾ ਇਹ ਰੰਗਲਾ ਪੰਜਾਬ ਨਜ਼ਰ ਦਿਸਾ ਚਾਹੀਦਾ ਹੈ ਗਾਣੇ ਰੰਗਲਾ ਪੰਜਾਬ ਹਰ ਸ਼ੀ ਵਿੱਚ ਸਭ ਦਾ ਖਾਸ ਮਕਸਦ ਹੈ ਰੰਗਲਾ ਪੰਜਾਬ ਨੂੰ ਬਣਾ ਲੈਣੇ ਬਣਾ ਲੈਣੇ ਠੀਕ ਹੈ ਪਰ ਬਾਜੀ ਨੇ ਜੀ ਵੀ ਬੜਾ ਵਧੀਆ ਨਾਲ ਸਹਿਯੋਗ ਕਰ ਰਹੇ ਹੋ ਪੂਰਾ ਗੱਲ ਪੂਰਾ ਗੱਲ ਠੀਕ ਹੈ ਥੈਂਕ ਯੂ ਥੈਂਕ ਯੂ ਸੋ ਜੀ ਇਹ ਜੈਸ਼ਨ ਇੰਟਰਟੇਨਮੈਂਟ ਤੇ ਮੇਰਾ ਨਾਮ ਹੈ ਜੀ ਬਿੱਟੂ ਰੰਧਾਵਾ ਜੀ ਤੇ ਅਸੀਂ ਅੱਜ ਜੱਟ ਪਟਿਆਲੇ ਤੋਂ ਗਾਣਾ ਰਿਲੀਜ਼ ਕਰ ਰਹੇ ਹਾਂ ਜੀ ਤੇ ਬਹੁਤ ਪਿਆਰਾ ਗਾਣਾ ਹੈ ਪਟਿਆਲੇ ਤੇ ਲਿਖਿਆ ਸਾਰਿਆਂ ਨੂੰ ਬੇਨਤੀ ਹੈ ਜਰੂਰ ਸ਼ੇਅਰ ਕਰਿਓ ਪਟਿਆਲੇ ਦੇ ਕਿੱਥੇ ਕਿੱਥੇ ਜਿਹੜੇ ਈਵੈਂਟ ਜਿਹੜੇ ਤੁਸੀਂ ਕੀਤੇ ਨੇ ਪਟਿਆਲੇ ਦੇ ਜਿਹੜਾ ਗਾਣਾ ਤੁਸੀਂ ਬਣਾਇਆ ਇਹ ਇਹ ਪਟਿਆਲੇ ਦੇ ਕਿਹੜੀਆਂ ਕਿਹੜੀਆਂ ਥਾਵਾਂ ਜਿਹੜੇ ਤੁਸੀਂ ਦਿਖਾਈਆਂ ਗੁਰੇ ਪਟਿਆਲੇ ਦੇ ਵਿੱਚੋਂ ਸਰ ਜੀ ਅਸੀਂ ਇਹ ਸਟੂਡੀਓ ਸ਼ੂਟ ਕੀਤਾ ਜੀ ਤੇ ਅਸੀਂ ਪਟਿਆਲੇ ਦੀ ਕੋਈ ਜਗ੍ਹਾ ਨਹੀਂ ਦਿਖਾਈ ਤੇ ਸਾਨੂੰ ਉੱਥੇ ਵਧੀਆ ਲੱਗਿਆ ਸੀ ਉੱਥੇ ਹੀ ਸ਼ੂਟ ਕਰ ਲਿਆ ਜੀ ਮੈਸੇਜ ਕੀ ਹੈ ਸਰ ਜਣੇ ਦਾ ਜੀ ਗਾਣੇ ਦਾ ਮੈਸੇਜ ਹੈ ਜੀ ਪਟਿਆਲਾ ਸਾਹੀ ਸ਼ਹਿਰ ਹੈ ਇੱਥੇ ਅਣਖ ਵਾਲੇ ਲੋਕ ਰਹਿੰਦੇ ਨੇ ਜੀ ਤੇ ਨਾ ਕਿਸੇ ਤੋਂ ਡਰਦੇ ਨੇ ਨਾ ਕਿਸੇ ਨੂੰ ਡਰਾਉਂਦੇ ਨੇ ਜੀ ਇਹ ਗਾਣਾ ਜਿਹੜਾ ਸਿੰਗਰ ਨੇ ਗਾਇਆ ਕਿ ਉਹਦਾ ਪਹਿਲਾ ਗਾਣਾ ਕਿ ਪਹਿਲਾ ਵੀ ਗਾਣਾ ਜੀ ਅਸੀਂ ਵੀ ਜਿਵੇਂ ਆਪਣੇ ਕੋਲ ਲੋਕ ਅਸਲਾ ਰੱਖਦੇ ਨੇ ਫੁਕਰਪੁਣਾ ਕਰਦੇ ਨੇ ਵੀ ਅਸੀਂ ਉਹ ਮੈਸੇਜ ਦਿੱਤਾ ਹੈ ਕਿ ਅਸਲਾ ਰੱਖਦੇ ਆਂ ਅਸੀਂ ਪਰ ਫੁਕਰਪੁਣਾ ਨਹੀਂ ਕਰਦੇ ਸਰ ਸਿੰਗਰ ਦਾ ਕੀ ਨਾਮ ਹੈ ਕੀ ਇਹਨਾਂ ਨੇ ਪਹਿਲਾਂ ਵੀ ਕੋਈ ਗਾਣੇ ਗਾਏ ਨੇ ਕਿ ਇਹ ਉਹਨਾਂ ਦਾ ਪਹਿਲਾ ਗਾਣਾ ਜੀ ਇਹਨਾਂ ਦੇ ਜੀ ਦੋ ਗਾਣੇ ਆਏ ਨੇ ਪਹਿਲਾਂ ਇੱਕ ਗਿੰਨ ਸੀਗਾ ਤੇ ਤੀਜਾ ਗਾਣਾ ਹੁਣ ਇਹਨਾਂ ਨੇ ਆਪਣਾ ਕੀਤਾ ਜੀ ਸਿੰਗਰ ਦਾ ਨਾਮ ਹੈ ਸੁਰਮਾਨ ਜੀ ਸੁਰਮਾਨ ਜੀ ਕਿੱਥੋਂ ਬਿਲੋਂਗ ਕਰਦੇ ਆਂ ਜੀ ਇੱਕਨੌਨ ਤੋਂ ਨੇ ਜੀ ਜ਼ਿਲ੍ਹਾ ਪਟਿਆਲਾ ਜੀ ਜ਼ਿਲ੍ਹਾ ਪਟਿਆਲਾ ਹੀ ਹੈ ਜਿੱਨਾਂ ਦਾ ਵੀ ਤੁਹਾਨੂੰ ਸ਼ੌਂਕ ਕਿ ਸਰ ਜੀ ਮੈਂ 15 ਸਾਲ ਤੋਂ ਲਿਖਦਾ ਸੀਗਾ ਪਰ ਮੈਨੂੰ ਮੌਕਾ ਅੱਜ ਮਿਲਿਆ ਜੀ ਤੇ ਗਾਣਾ ਫੋਟਾ ਲਿਖਿਆ ਹੋਇਆ ਜੀ ਹਾਂ ਜੀ ਸਰ ਮੇਰਾ ਲਿਖਿਆ ਹੋਇਆ ਹੈ ਜੀ ਕਿਹਾ ਤੁਹਾਡਾ ਗਾਇਆ ਸਰਮਾਨ ਸਿੰਘ ਨੇ ਗਾਇਆ ਜੀ ਜਸਤ ਨੂੰ ਆਨੇ ਪ੍ਰੋਡਿਊਸ ਕਰੇ ਜੀ ਜਸ਼ਨ ਐਂਟਰਟੇਨਮੈਂਟ ਤੇ ਗਾਣਾ ਆਣਾ ਹੈ ਜੀ 뮤직 ਕਿੰਨੇ ਕਰਦਾ ਗਾਣਾ ਜੀ ਇਹ 뮤직 ਨਿੱਕ ਦਾ ਹੀ ਨਿੱਕ 뮤직 ਕਿੰਨੇ ਕੁ ਦਿਨ ਦਾ ਗਾਣਾ ਜੀ ਇਹ ਇਹ ਰਹੇਗਾ 3 ਮਿੰਟ 2 ਸੈਕਿੰਡ ਦਾ ਇਹ ਨਹੀਂ ਤੁਸੀਂ ਇੱਕ ਚੀਜ਼ ਬੜੀ ਵਧੀਆ ਕੀਤੀ ਪਟਿਆਲੇ ਤੇ ਗਾਣਾ ਗਾਇਆ ਪਰ ਤੁਸੀਂ ਇਹ ਨਹੀਂ ਸੋਚਿਆ ਕਿ ਪਟਿਆਲੇ ਦਾ ਵੀ ਆਪਾਂ ਨੂੰ ਕੋਈ ਵੀਊ ਦੇਣਾ ਚਾਹੀਦਾ ਸੀ ਕਿ ਪਟਿਆਲੇ ਦੇ ਉੱਪਰ ਗਾਣਾ ਗਾਇਆ ਜੀ ਸਰ ਮੈਂ ਕਿਹਾ ਸੀਗਾ ਟਰੈਕਟਰ ਸਾਲ ਨੂੰ ਉਹ ਕਹਿੰਦੇ ਵੀ ਆਪਾਂ ਉੱਥੇ ਸ਼ੂਟ ਵਧੀਆ ਹੋਊਗਾ ਆਪਾਂ ਫਿਲਮ ਵਾਂਗੂ ਕਲਰ ਲੈਣੇ ਨੇ ਵੀ ਆਪਾਂ ਉੱਥੇ ਸ਼ੂਟ ਕਰਾਂਗੇ ਅੱਗੇ ਕਰੋਗੇ ਪਟਿਆਲੇ ਦੀਆਂ ਅਲੱਗ-ਅਲੱਗ ਅੱਗੇ ਪਟਿਆਲੇ ਤੇ ਗਾਣਾ ਆਏਗਾ ਤਾਂ ਪਟਿਆਲੇ ਦੀ ਵੀਡੀਓ ਜ਼ਰੂਰ ਵਿੱਚ ਲਵਾਵਾਂਗੇ ਜੀ ਤੁਸੀਂ ਇਹ ਗਾਣਾ ਚਲਾਓ ਹਿੱਟ ਕਰਾਓ ਜੀ ਅੱਗੇ ਕਰੋ ਬਿਲਕੁਲ ਸਕੀਨ ਲੱਗਦਾ ਵੀ ਇਹ ਅੱਜਕੱਲ ਤੋਂ ਬਤਨਾ ਨਹੀਂ ਅਸੀਂ ਨਾ ਐਕਚੁਅਲੀ ਹਥਿਆਰ ਗਾਣਾ ਸਾਡਾ ਵੀ ਹਥਿਆਰ ਤੇ ਹੈ ਲੇਕਿਨ ਅਸੀਂ ਹਥਿਆਰ ਦੇ ਥਰੂ ਅਸੀਂ ਇੱਕ ਮੈਸੇਜ ਦਿੱਤਾ ਹੈ ਕਿ ਜਿਹੜਾ ਆਪਾਂ ਹਥਿਆਰ ਰੱਖਦੇ ਆਪਣੀ ਸੇਫਟੀ ਲਈ ਰੱਖਦੇ ਆਂ ਉਸੇ ਆਪਾਂ ਨੂੰ ਜਦੋਂ ਲੋਡ 'ਤੇ ਉਹਦੀ ਉਹਦੋਂ ਕੱਢੋ ਪਰ ਕੱਢਣ ਤੋਂ ਬਾਅਦ ਵੀ ਚਲਾਉਣਾ ਹੈ ਕਿ ਨਹੀਂ ਚਲਾਉਣਾ ਹੈ ਆਪਾਂ ਸੋਬਾਰ ਸੋਚਣਾ ਹੈ ਕਿ ਅਗਰ ਬਿਨਾ ਚਲਾਈ ਤਾਂ ਅਮ ਚੱਲਦਾ ਹੈ ਤਾਂ ਠੀਕ ਹੈ ਜਰੂਰ ਜਿਆਦਾ ਆਪਾਂ ਨੂੰ ਫਿਰ ਬਣਾਉਂਦੀ ਲੋੜ ਨਹੀਂ ਕੀ ਇਹ ਵਾਰਡ ਇਸ ਗਾਣੇ ਜਿਹੜੇ ਪੂਰੇ ਹਾਂਜੀ ਹਾਂਜੀ ਬਿਲਕੁਲ ਹੁੱਕ ਲਾਈਨ ਨਹੀਂ ਹੈ ਜੀ ਕਿੰਨੇ ਪੈ ਰਹੇ ਆ ਇਸ ਗਾਣੇ ਦੇ ਜੀ ਜੀ ਦੇ ਦੋ ਪੈ ਰਹੇ ਆ ਇੱਕ ਸਤਾਈ ਕਿ ਨਹੀਂ ਕਿ ਕਿ ਲਿਖਿਆ ਗਾਣਾ ਤੁਸੀਂ ਕੋਈ ਦੋ ਲੈਣਾ ਸਾਨੂੰ ਦੱਸੋਗੇ ਜਿਹੜੇ ਤੁਸੀਂ ਕਹਿੰਦੇ ਹੋ ਵੀ ਆ ਗਾਣੇ ਦੇ ਵਿੱਚੀਆਂ ਚੀਜ਼ਾਂ ਗਾਣ ਗਾਣਾ ਦੱਸਣ ਦਾ ਹੱਕ ਤਾਂ ਹੈ ਉਸੇ ਸਿੰਗਰ ਤੋਂ ਵੀ ਸੁਣਾਗੇ ਸਿੰਗਰ ਤੋਂ ਸੁਣਾਗੇ ਪਰ ਅਗਰ ਤੁਸੀਂ ਜੱਟ ਪਟਿਆਲੇ ਤੋਂ ਬਿਲੋਂਗ ਕਰਦਾ ਜੀ ਸਾਡੇ ਓਕ ਲੈਨੇ ਫੁਕਰ ਬਣਾਇ ਚ ਨਹੀਂ ਰੋਂਦ ਕੱਢਦਾ ਜਿਵੇਂ ਰੋਂਦ ਕੱਢ ਦਿੰਦੇ ਨੇ ਨਾ ਫਾਲਤੂगिरी ਚ ਕੱਢਿਆ ਤਾਂ ਜਿੱਥੇ ਵੀ ਵਿਆਹ ਚ ਚਲਾਤਾ ਫੰਕਸ਼ਨ ਚ ਚਲਾਤਾ ਗਾਣੇ ਦੇ ਮਹੁਰਤ ਤੇ ਚਲਾਤਾ ਵੀ ਆ ਦੇਖਿਆ ਕਿ ਰੋਡ ਤੇ ਕੋਈ ਨਹੀਂ ਹੈ ਉਈਓ ਚਲਾਤਾ ਰੀਲਾ ਬਣਾਤੀਆਂ ਉਹ ਕੋ ਉਸ ਤੇ ਹੈ ਜੀ ਆਪਾ ਉਹ ਚੀਜ਼ ਬੰਦ ਕਰਨ ਲਈ ਪਾਏ ਗਾਣਾ ਬਣਾਇਆ ਠੀਕ ਹੈ ਕਹਣਾ ਸੀਗਾ ਕਿ ਆਈ ਆਲਸੋ ਬਿਲੋਂਗ ਟੂ ਪਟਿਆਲਾ ਅਸੀਂ ਪਹਿਲਾਂ ਦੋ ਫਿਲਮਾਂ ਇੱਥੇ ਸ਼ੂਟ ਵੀ ਕੀਤੀਆਂ ਤੇ ਅਸੀਂ ਪਟਿਆਲਾ ਸਟੈਬਲਿਸ਼ ਕਰਨਾ ਸੀ ਪਰ ਸਾਡੀ ਮਜਬੂਰੀ ਸੀ ਤੁੰਦ ਬਹੁਤ ਸੀ ਤੇ ਬਾਰਿਸ਼ ਦਾ ਮੌਸਮ ਸੀਗਾ ਐਂ ਲੱਗਦਾ ਸੀ ਮਹੀ ਪੈ ਜੂਗਾ ਮਹੀ ਧਕਾਰਿਆ ਸੀ ਅਸੀਂ ਫਿਰ ਸ਼ਿਫਟ ਹੋ ਕੇ ਸਟੂਡੀਓ ਚ ਇਨੋ ਸ਼ਿਫਟ ਕੀਤਾ ਪਰ ਹੁਕਲੈਂਡ ਸਾਡੀ ਪਟਿਆਲੇ ਠੀਕ ਹੈ ਭਾਜੀ ਪੰਜਾਬ ਪੁਲਿਸ ਨੇ ਰੋ ਰੱਖਿਆ ਹੋਇਆ ਉਹਨੂੰ ਚਲਾਉਣਾ ਐਕਸਟਰਾ ਫालतू ਸ਼ੋਅ ਕਰੰਦਿਆਂ ਨਾ ਅੰਦਰ ਹੀ ਰੱਖੋ ਜਦੋਂ ਲੋਡ 'ਤੇ ਕੱਢ ਲਓ ਉਦੋਂ ਵੀ ਚਲਾਓ ਨਾ ਬਿਨਾ ਚਲਾਏ ਕੰਮ ਸਰਦਾ ਦਾ ਠੀਕ ਹੈ ਨਾ ਆ ਸ਼ੋਅ ਕਰਨ ਦੀ ਲੋੜ ਨਹੀਂ ਫੁੱਕਰ ਬਾਜੀ ਇਸ ਗਾਣੇ ਤੋਂ ਕਈ ਨੌਜਵਾਨ ਫੀੜੀ ਕੀ ਸੇਰ ਲੈ ਸਕਦੀ ਐ ਬਾਜੀਨਾਂ ਕੋਲ ਰਿਵੋਲਵਰ ਹੈ ਨਾ ਜੀ ਉਹ ਰਿਵੋਲਵਰ ਚਲਾਉਣਾ ਬੰਦ ਕਰ ਦੇਣਗੇ ਤੇ ਜਿਹੜੇ ਪਟਿਆਲੇ ਦੇ ਬੰਦੇ ਆ ਜੀ ਉਹ ਕ라우ਡ ਫੀਲ ਕਰਨਗੇ ਸਾਡੇ ਸ਼ਹਿਰ ਤੇ ਗਾਣਾ ਜੱਟ ਪਟਿਆਲੇ ਤੋਂ ਬਿਲੋਂਗ ਕਰਦਾ ਵਸਾਈ ਗੱਲ ਹੈ ਜੀ ਹੋਰ ਜਿਆਦਾ ਵੱਡਾ ਮੈਨੂੰ ਪ੍ਰਾਊਡ ਕਿਸ ਤਰ੍ਹਾਂ ਫੀਲ ਕਰੋਗੇ ਤੁਸੀਂ ਪਟਿਆਲਾ ਦਾ ਇੱਕ 20 ਸੀਨ ਵਿੱਚ ਸ਼ੂਟ ਨਹੀਂ ਕੀਤਾ ਨਾ ਕੋਈ ਕਿਲਾ ਦਿਖਾਇਆ ਨਾ ਕੋਈ ਸ਼ੇਰਾਂਲਾ ਗੇਟ ਨਾ ਕੋਈ ਸ਼ੀਸ਼ ਮਹਿਲ ਨਾ ਕੋਈ ਲੋਕੇਸ਼ਨ ਆਣਾ ਜੀ ਸਾਡੀ ਮਜ਼ਦੂਰੀ ਸੀ ਜੀ ਅਸੀਂ ਸਟੂਡੀਓ ਵਿੱਚ ਕੀਤਾ ਕੀ ਮਜ਼ਦੂਰੀ ਸੀ ਮੀਨ ਤਾਂ ਦੱਸਿਆ ਸੀ ਬਾਰਿਸ਼ ਪੈਣੀ ਸੀ ਵਨ ਡੇ ਹੀ ਸ਼ੂਟਿੰਗ ਸਾਡੀ ਨਹੀਂ ਜੀ ਨਹੀਂ ਡੇਢ ਦਿਨ ਮਤਲਬ ਡੇਢ ਸ਼ੂਟ ਕੀਤੀ ਨਾ ਇਹ ਸਰ ਫੋਰਨ ਬੈਟਰੀ ਚਾਹੀਦੀ ਬੈਟਰੀ ਸਰਮਾਨ ਜੀ ਤੁਸੀਂ ਪਟਿਆਲੇ ਨੂੰ ਇੱਕ ਇੱਕ ਗਾਣਾ ਰਿਲੀਜ਼ ਕਰਿਓ ਹੋ। ਜੀ ਸਰ ਕੀ ਖਾਸ ਗੱਲ ਮੋਜ਼ਮੰਦ ਕਿਸ ਤਰ੍ਹਾਂ ਇਸ ਗਾਣੇ ਨੂੰ ਸੋ। ਸਰ ਵੈਸੇ ਤਾਂ ਮੈਂ ਮੈਸੇਜ ਦੇਣ ਦੇ ਕਾਬਿਲ ਕਿ ਸਾਰੇ ਅਜਨੇ ਇੰਸਟਾਜ਼ ਔਰ ਜਿੰਨੀ ਵੀ ਜਨਤਾ ਹੈ ਨਾ ਸਾਰੇ ਬਹੁਤ ਸਮਝਦਾਰ ਨੇ ਹੈ ਨਾ ਜੀ। ਕਿ ਮੈਂ ਉਸ ਚੀਜ਼ ਲਈ ਆਪਣੇ ਆਪ ਨੂੰ ਕੈਪेबल ਨਹੀਂ ਸਮਝਦਾ ਕਿ ਮੈਂ ਕਿਸੇ ਨੂੰ ਮੈਸੇਜ ਦੇ ਸਕਾਂ। ਬਟ ਇਦਾਂ ਸਰ ਇਸ ਗਾਣੇ ਦੀ ਗੱਲ ਹੋਈ ਆਪਣੇ ਪਟਿਆਲਾ ਰਾਇਲ ਸਾਰੇ ਜਾਣਦੇ ਹਨ ਕਿ ਪਟਿਆਲਾ ਸ਼ਹਿਰ ਜਿਹੜਾ ਰਾਇਲ ਸ਼ਹਿਰ ਹੈ ਇਹਦੇ ਵਿੱਚ ਤੇ ਇਹਦੇ ਵਿੱਚ ਬਸ ਫੁਗਰਪਣੇ ਦੀ ਗੱਲ ਕੀਤੀ ਹੈ ਭਾਜੀ ਕਈ ਮਿਸਯੂਜ਼ ਕਰਦੇ ਹਨ ਹਥਿਆਰਾਂ ਦਾ ਹਨਾ ਜ ਜਦ ਤੁਸੀਂ ਵੀਡੀਓ ਦੇਖੋਗੇ ਨਾ ਜਦੋਂ ਉਹ ਜਿੱਦ ਡਾਇਰੈਕਟਲੀ ਸਿੱਧਾ ਸਾਫ ਸਾਫ ਕਨਵੇ ਕੀਤਾ ਹੋਇਆ ਹੈ ਕੀ ਆਪਾਂ ਫੋਗਰ ਪਾੜੇ ਲਈ ਨਹੀਂ ਹਥਿਆਰ ਰੱਖਦੇ ਹੈਗੇ ਕਿਸੇ ਦੀ ਹੈਲਪ ਲਈ ਔਰ ਆਪਣੀ ਸੇਫਟੀ ਲਈ ਹਮੇਸ਼ਾ ਯੂਜ਼ ਕਰਦੇ ਆਪਾਂ ਵੈਪਨ ਜਦੋਂ ਵੀ ਕਰਦੇ ਆ ਹਨਾ ਹੁਣ ਅਗਰ ਬਿਲਕੁਲ ਬੈਨ ਦੀ ਕਰਦੇ ਆਂ ਵੈਸੇ ਤਾਂ ਕਲਚਰ ਇਦਾਂ ਦਾ ਸਿਸਟਮ ਹੈਗਾ ਆਪਣਾ ਹਥਿਆਰ ਦਾ ਕਿ ਬੈਨ ਨਹੀਂ ਹੋਣਾ ਚਾਹੀਦਾ ਤਕਰੀਬਨ ਨਾ ਬਟ ਅਗਰ ਬੰਦੇ ਨੂੰ ਕੋਈ ਪ੍ਰੋਬਲਮ ਹੋ ਜਾਈ ਜਾਂ ਕੋਈ ਕਿਸੇ ਤੇ ਅਟੈਕ ਕਰ ਦੇ ਤਾਂ ਆਪਣੇ ਕੋਲ ਸੇਫਟੀ ਦਾ ਕੁਝ ਹੋਣਾ ਚਾਹੀਦਾ ਨਾ ਸਾਧਨ ਹੈਗੀ ਸੇਫਟੀ ਤੇ ਦੋ ਲਾਈਨਾਂ ਸੁਣਾ ਦੋਗੇ ਜੀ ਤੁਹਾਡੇ ਗਾਣੇ ਦੀਆਂ ਭਾਈ ਹਾਂਜੀ ਸਰ ਤੁਹਾਡੇ ਦੋ ਲਾਈਨਾਂ ਗਾਣੇ ਦੀਆਂ ਹੈ ਜੀ ਸੇਫਟੀ ਜਿਹੜੀ ਤੁਸੀਂ ਕਹਿ ਰਹੇ ਹੋ ਸੁਣਾ ਦੋਗੇ ਸਾਨੂੰ ਸ ਨਜ਼ਰ ਮੈਂ ਲੈ ਲਿਆ ਇਹ ਵੀ ਸੁਣਾਉਂਗਾ ਤੁਹਾਨੂੰ ਗਾਣਾ ਐਵੇਂ ਮੈਂ ਤੁਹਾਨੂੰ ਜੋ ਲਿਰਿਕਸ ਨੇ ਉਹ ਸੁਣਾਉਂਗਾ ਕਿਉਂਕਿ ਉਸ ਨੂੰ ਚੇਂਜ ਮੈਂ ਲਿਖੀ ਤੇ ਟੁਪੈ ਦੀ ਪਰਮਿਸ਼ਨ ਤੋਂ ਬਗੈਰ ਮੈਂ ਲਿਰਿਕਸ ਨਾਲ ਛੇੜਛਾੜ ਨਹੀਂ ਕਰ ਸਕਦਾ ਹਨ ਤੇ ਜਿੱਦਾਂ ਮੈਂ ਸਿਰਫ ਗਾਣੇ ਦੀ ਤੁਹਾਨੂੰ ਡਿਲੀਵਰ ਕਰ ਦੂੰਗਾ ਲਾਈਵ 'ਚ ਮੈਂ ਗਾ ਕੇ ਪ੍ਰੋਪਰ ਤੇ ਬਸ ਐਹੀ ਸੀਗਾ ਮੈਸੇਜ ਮੇਰਾ ਹਥਿਆਰਾ ਵਾਸਤੇ ਜੀ ਇਹ ਆ ਸੀਗਾ ਕਿ ਮਿਸਿਊਜ਼ ਨਹੀਂ ਕਰਨਾ ਚਾਹੀਦਾ ਜਦੋਂ ਲੋੜ ਹੈ ਜਾਂ ਕਿਸੇ ਤੇ ਅਤਿਆਚਾਰ ਹੋ ਰਿਹਾ ਉਹਦੋਂ ਆਪਾਂ ਉਹਦੀ ਹੱਲ ਲਈ ਆਪਾਂ ਯੂਜ਼ ਕਰ ਸਕਦੇ ਹਾਂ ਨਾ ਬਾਕੀ ਤੁਸੀਂ ਵੀਡੀਓ ਦਾ ਰਹੀ ਦੇਖੋ ਦੋਕ ਗੱਲ ਆ ਦੋਕ ਲਾਈਨਾਂ ਗਾਣੇ ਦੀਆਂ ਪਲੀਜ਼ ਲਾਈਵ ਉਹ ਜਿੱਥੇ ਪਵੇ ਰੌਲਾ ਜੱਟ ਰੌਲ ਛੱਡਦਾ ਕੰਮ ਅਸਲੇ ਨਾਲ ਜਿੱਥੇ ਪਵੇ ਰੌਲਾ ਜੱਟ ਰੌਲ ਛੱਡਦਾ ਕੰਮ ਪੈਸੇ ਨਾਲ ਵੱਧ ਕਰੇ ਬੋਲ ਜੱਟ ਦਾ ਅਸਲਾ ਤਾਂ ਰੱਖਿਆ ਏ ਹਰ ਇੱਕ ਨਹੀਂ ਪਰ ਫੁਕਰ ਪੁਣੇ ਜਿਨੀਆਂ ਰੋਂਦੇ ਕੱਢਦਾ ਅਲੜਾਉਂਦੇ ਸਿਨੇ ਵਿੱਚ ਜੱਟ ਧੜਕੇ ਤਾਈਓ ਕਲਾ ਕਲਾ ਕੰਮ ਠੋਪ ਠੋਕ ਕਰਦਾ ਕੰਮ ਨਹੀਂ ਕੋਈ ਜੱਟ ਰੌਂਗ ਕਰਦਾ ਜੱਟ ਪਟਿਆਂ ਵਾਲੇ ਗੁੰਬ ਰੌਂਗ ਕਰਦਾ ਕਾ ਮੈਨੂੰ ਕੋਈ ਜੱਟ ਰੌਂਗ ਕਰਦਾ ਜੱਟ ਪਟਿਆਲੇ ਤੋਂ ਬਿਲੋਂਗ ਕਰਦਾ ਇਹ ਹੈ ਸਰ ਕੀ ਕੰਮ ਆਪਾਂ ਗਲਤ ਨਹੀਂ ਕਰਦੇ ਨਾ ਆਪਾਂ ਮਿਸਯੂਜ਼ ਕਰਨਾ ਹਥਿਆਰ ਦਾ ਜੱਟ ਪਟਿਆਲੇ ਤੋਂ ਬਿਲੋਂਗ ਕਰ ਰਹੇ ਮਤਲਬ ਇਸ ਦੀ ਇੱਕ ਪ੍ਰਾਊਡ ਦਿਖਾਇਆ ਗਿਆ ਕਿ ਅਸੀਂ ਸਾਰਿਆਂ ਨਾਲ ਵੀ ਖੜਦੇ ਤੇ ਆਪਣਾ ਪਟਿਆਲੇ ਤੋਂ ਪ੍ਰਾਊਡ ਕਰਨਾ ਆਪਣਾ ਬਣਦਾ ਜੀ ਸਾਰੀ ਸਰ ਜਿਹੜੇ ਵੱਡੇ ਵੱਡੇ ਬਾਇਕ ਨੂੰ ਪ੍ਰਮੋਟ ਕਰਦਾ ਕਰਦਾ ਸਰ ਅਗਰ ਇਹਨਾਂ ਨੇ ਕੁਐਸਚਨ ਪੁੱਛਣਾ ਤਾਂ ਪੁੱਛ ਕਰ ਲੈਣ ਤਾਂ ਕੋਈ ਨਿਕਲ ਨਹੀਂ ਸਰ ਮੈਂ ਇਹ ਕਹਿ ਰਿਹਾ ਵੀ ਜਿਹੜੇ ਵੱਡੇ ਵੱਡੇ ਸਿੰਗਰ ਨੂੰ ਪ੍ਰਮੋਟ ਕਰਦੇ ਨੇ ਜੇ ਕੋਈ ਤੁਹਾਨੂੰ ਫੋਲ ਫੋਲੋ ਕਰਨਗੇ ਯੰਗਸਟਰ ਤੁਸੀਂ ਉਹ ਕੀ ਮੈਕਸੋਗੇ ਤੁਹਾਡਾ ਪੁਆਇੰਟ ਆਫ View ਭਾ ਕਿੰਦੇ ਵੀ ਸਿੰਗਰ ਨੇ ਉਹ ਆਪਣਾ ਕੰਮ ਕਰ ਰਹੇ ਨੇ ਜੀ ਸਾਰੇ ਦੇਖੋ ਆਪਣਾ ਇੰਡਸਟਰੀ ਚ ਸਾਰੇ ਧੰਦਾ ਸਾਰੇ ਮੇਰੇ ਭਰਾ ਦੇ ਸੰਤਮ ਭਾਈ ਚੱਲ ਹਨਾ ਜੀ ਮੈਂ ਕਿਸੇ ਵਾਰ ਟਿੱਪਣੀ ਕਰਨੀ ਨਹੀਂ ਪਈ ਉਹ ਕੰਟਰੋਵਰਸ਼ੀਅਲ ਬਰ ਜਾਂਦੀ ਹੈ ਹਨਾ ਕੱਟ ਤਾ ਉਹਨੂੰ ਆਪਾਂ ਇਦਾਂ ਕਹਿ ਸਕਦੇ ਹਾਂ ਕਿ ਸਭ ਆਪਣਾ ਆਪਣਾ ਕੰਮ ਕਰ ਰਹੇ ਹਨ ਮੈਂ ਆਪਣਾ ਕਰ ਰਿਹਾ ਹਾਂ ਨਾ ਮੈਂ ਕਿਸੇ ਨੂੰ ਮੈਸੇਜ ਨਹੀਂ ਦੇਣਾ ਚਾਹੁੰਦਾ ਸਾਰੇ ਆਪੋ ਆਪ ਸਮਝਦਾਰ ਨੇ ਹਨ ਜੀ ਕਿ ਮੈਂ ਇਦਾਂ ਹੀ ਕੁਝ ਹੋਰ ਮੈਸੇਜ ਪਾਸ ਕਰਾ ਰਿਹਾ ਹਾਂ ਕੋਈ ਆਪਣੀ ਆਪਣੀ ਨਹੀਂ ਵਾਸੇ ਨਾ ਬਹੁਤ ਜੀ ਬਾਡੀ ਆਸੇ ਤੇ ਗਾਣੇ ਬੰਦ ਨੇ ਬੰਦ ਹੋ ਗਏ ਹਾਂ ਠੀਕ ਹੈ ਸਰ ਦੇਖੋ ਅੱਗੇ ਤੁਹਾਡਾ ਗਾਣਾ ਚੱਲ ਜੂਗਾ ਜੀ ਇਹ ਵੀ ਤਾਂ ਕਹਿ ਕੀ ਪਟਿਆਲੇ ਦੇ ਜੱਟ ਰੋਂਗ ਕੰਮ ਨਹੀਂ ਕਰਦਾ ਬਾਕੀ ਜੱਟ ਰੋਂਗ ਕਰਦੇ ਬਾਕੀ ਨਹੀਂ ਨਹੀਂ ਬਲੀ ਬਲੀ ਜੱਟ ਸੁਣ ਰਿਹਾ ਜੱਟ ਪਟਿਆਲੇ ਤੋਂ ਬਿਲੋਂਗ ਕਰਦਾ ਪਰ ਕੰਮ ਕੋ ਕਰੇ ਕੀ ਆਪਾਂ ਕੋਈ ਵੀ ਬੰਦਾ ਹੈ ਆਪਾਂ ਆਪਣੀ ਹਿਸਟ ਕਿ ਮੈਂ ਕੈਨੇਡਾ ਬੈਠਾ ਲੰਡਨ ਬੈਠਾ ਮੈਂ ਪੈਰਿਸ ਬੈਠਾ ਜਿੱਥੇ ਮਰਜੀ ਬੈਠਾ ਚਾਹੇ ਬੰਬੇ ਬੈਠਾ ਲੇਕਿਨ ਮੈਂ ਬਿਲੋਂਗ ਪਟਿਆਲੇ ਤੋਂ ਕਰਦਾ ਜੀ ਜੱਟ ਆਪਾਂ ਜ਼ਮੀਨਾਂ ਆਪਾਂ ਵੰਦੇ ਆ ਆਪਣੇ ਕੋਲ ਹੁੰਦੇ ਆ ਹਥਿਆਰ ਅਸਲੀ ਆਪਣੇ ਘਰਾਂ ਚ ਰੱਖੇ ਜਾਂਦੇ ਆ ਸੇਫਟੀ ਪਰਪਸ ਲਈ ਪਹਿਲਾਂ ਜਾਨਵਰ ਆਉਂਦੇ ਸੀ ਆਪਣੀ ਸੇਫਟੀ ਲਈ ਰੱਖਦੇ ਸੀ ਲੇਕਿਨ ਜੋ ਅੱਜ ਦੀ ਜਨਰੇਸ਼ਨ ਹੈ ਉਹਨੂੰ ਮਿਸਯੂਜ਼ ਕਰਦੀ ਹੈ ਮੈਂ ਤਾਂ ਉਹਨਾਂ ਦਾ ਕਹਿਦਾ ਮਤਲਬ ਹੈ ਅਸੀਂ ਵੀ ਮਿਸਯੂਜ਼ ਕਰਦੇ ਆ ਪਰ ਜਦ ਕੋਈ ਮੁਸੀਬਤ ਆਂਦੀ ਹੈ ਕਿਸੇ ਇਥੇ ਗਰੀਬ ਤੇ ਅਤਿਆਚਾਰ ਹੁੰਦਾ ਹੈ ਅਸੀਂ ਉਸਦੇ ਲਈ ਖੜੇ ਆਪਾਂ ਫਿਰ ਵੀ ਅਸੀਂ ਸਿਰਫ ਬੋਲੀ ਨਹੀਂ ਕਰਦੇ ਅ ਸਰਵਾਂਜੀ ਸ਼ੂਟ ਹਾਂਜੀ ਕਿਦੀ ਵੀ ਪਰਮਿਸ਼ਨ ਹੁੰਦੀ ਹੈ ਨਾ ਇੱਕ ਤਰ੍ਹਾਂ ਦੀ ਜੀ ਇਹਨਾਂ ਦੇ ਪਰਮਿਸ਼ਨ ਸੀ ਹਾਂਜੀ ਪਰਮਿਸ਼ਨ ਸੀ ਜੀ ਆਪਣੇ ਸਾਰਾ ਕੁਝ ਅਵੇਲੇਬਲ ਸੀ ਨਾ ਮੈਸ਼ਨ ਇਹ ਸ਼ੂਟਿੰਗ ਦਾ ਨਾ ਸਪੈਸ਼ਲ ਹੁੰਦੇ ਆ ਆਰਟੀਫੀਸ਼ਲ ਹੁੰਦੇ ਆ ਕਹੋਗੇ ਜੀ ਸਰ ਸੁਨੇਹਾ ਅਸੀਂ ਅਪੀਲ ਕਰਦੇ ਹਾਂ ਸਾਡੀ ਸਾਰੀ ਟੀਮ ਨੇ ਅਸੀਂ ਬਹੁਤ ਹਾਰਡ ਵਰਕ ਕੀਤਾ ਇਸ ਗਾਣੇ ਲਈ ਤੇ ਅਪੀਲ ਤੇ ਬੇਨਤੀ ਤੁਹਾਡੇ ਚਰਨਾਂ 'ਚ ਇਹ ਕਰਦੇ ਆਂ ਜੀ ਆਡੀਅנס ਦੇ ਕਿ ਅਸੀਂ ਤੁਹਾਡੀ ਕਚਹਿਰੀ 'ਚ ਗਾਣਾ ਪੇਸ਼ ਕਰਤਾ ਤੇ ਇਹ ਸਭ ਕੁਝ ਕਰਨਾ ਜੀ ਠੀਕ ਹੈ ਜੀ ਹਰ ਇੱਕ ਬੰਦਾ ਦੂਰ ਬੈਠਾ ਬਾਹਰ ਬੈਠਾ ਆਪਣੇ ਇੱਥੇ ਲੋਕਲ ਹੈ ਤੇ ਪ੍ਰਾਊਡ ਕਰੇਗਾ ਕਿ ਅਸੀਂ ਪਟਿਆਲੇ ਤੋਂ ਬਿਲੋਂਗ ਕਰਦੇ ਆ ਹਨਾ ਜੀ ਤਾਂ ਇਸ ਗਾਣੇ ਦੇ ਮੈਸੇਜ ਜਿਹੜਾ ਵੀਡੀਓ ਤੇ ਥਰੂ ਅਸੀਂ ਦਿੰਦਾ ਕਿਸੇ ਨੂੰ ਕੋਈ ਮੁਸੀਬਤ ਹੋ ਰਹੀ ਹੈ ਕੋਈ ਮਾਰ ਰਿਹਾ ਹੱਤਿਆਚਾਰ ਕਰ ਰਿਹਾ ਤੁਸੀਂ ਦੇਖੋਗੇ ਵੀਡੀਓ ਚ ਤੇ ਉਸ ਤੋਂ ਕੁਝ ਸਿੱਖ ਲੈ ਸਕਦੇ ਹੋ ਤਾਂ ਕਿਸੇ ਦੀ ਹੈਲਪ ਕਰ ਸਕਦੇ ਹੋ ਉਸ ਚੀਜ਼ ਤੋਂ ਸਿੱਖ ਕੇ ਤਾਂ ਉਹ ਬੜੀ ਮਿਹਰਬਾਨੀ ਹੋਊਗੀ ਤੇ ਸਾਡਾ ਗਾਣਾ ਵੱਧ ਤੋਂ ਵੱਧ ਤੁਸੀਂ ਤੁਸੀਂ ਹੀ ਪਿਆਰ ਦੇਣਾ ਹਨਾ ਜੀ ਇਹਨੂੰ ਸ਼ੇਅਰ ਵੀ ਕਰਿਓ ਤੇ ਉਸ ਤੋਂ ਬਾਅਦ ਪ੍ਰਮੋਟਿਵ ਵੀ ਕਰੋ ਇਹ ਅਪੀਲ ਹੈ ਸਾਡੀ ਸਾਡੇ ਨਾਲ ਇੱਕ ਇੱਕ ਕਰ ਲੋ ਤੁਹਾਡਾ ਜੀ ਜੀ ਸਾਡਾ ਤੁਸੀਂ ਪੁੱਛਣਾ ਚ